ਕੀਮਤ ਭਾਂਡੇ ਦੀ ਹੈ ਜਾਂ ਉਹਦੇ ਵਿੱਚ ਪਈ ਹੋਈ ਵਸਤੂ ਦੀ? ਅਸਲ ਦੇ ਵਿੱਚ ਜਦੋਂ ਆਪਾਂ ਧਿਆਨ ਨਾਲ ਦੇਖਦੇ ਹਾਂ, ਜਿਸ ਵੀ ਭਾਂਡੇ ਦੇ ਵਿੱਚ ਜਿਹੜੀ ਵਸਤੂ ਪਈ ਹੈ, ਕੀਮਤ ਅਸਲ ਦੇ ਵਿੱਚ ਉਸ ਵਸਤੂ ਦੀ ਹੈ, ਭਾਂਡੇ ਦੀ ਬਹੁਤੀ ਨਹੀਂ। ਭਾਂਡਾ ਤੇ ਉਸ ਵਸਤੂ ਨੂੰ ਸੰਭਾਲਣ ਵਾਸਤੇ ਹੈ, ਤੇ ਜਦੋਂ ਉਹ ਵਸਤੂ ਵਿੱਚੋਂ ਨਿਕਲ ਗਈ ਤੇ ਫਿਰ ਭਾਂਡਾ ਬੇਕਾਰ ਹੈ। ਜਿਵੇਂ ਘਿਓ ਡੱਬੇ ਦੇ ਵਿੱਚ ਹੈ ਤੇ ਆਪਾਂ ਸੰਭਾਲ ਕੇ ਰੱਖਦੇ ਹਾਂ, ਜਦੋਂ ਘਿਓ ਕੱਢ ਲਿਆ ਫਿਰ ਡੱਬਾ ਅਸੀਂ ਸੁੱਟ ਵੀ ਦਿੰਦੇ ਹਾਂ, ਉਹਦੀ ਕੀਮਤ ਕੋਈ ਨਹੀਂ। ਇੱਦਾਂ ਹੀ ਮਨੁੱਖ ਦੇ ਅੰਦਰ ਜਿਹੜੇ ਗੁਣ ਨੇ ਉਹਨਾਂ ਦੀ ਕੀਮਤ ਹੈ। ਸਰੀਰ ਤਾਂ ਸਾਰੇ ਮਨੁੱਖਾਂ ਦੇ ਇੱਕੋ ਜਿੱਕੇ ਨੇ, ਗੁਣੀ ਗਿਆਨੀਆਂ ਦਾ ਵੀ ਉੱਦਾਂ ਦਾ ਹੈ ਤੇ ਅਵਗੁਣਿਆਰਿਆਂ ਦਾ ਵੀ ਉੱਦਾਂ ਦਾ ਹੈ। ਅਸਲ ਦੇ ਵਿੱਚ ਕੀਮਤ ਸਾਰੀ ਦੀ ਸਾਰੀ ਗੁਣਾਂ ਦੀ ਹੈ ਤੇ ਗੁਣਾਂ ਕਰਕੇ ਸਰੀਰ ਦੀ ਪੂਜਾ ਹੁੰਦੀ ਹੈ।